ਹਾਂਜੀ, ਸਾਰੇ ਵਪਾਰੀ ਵੀਰ ਅਤੇ ਬੱਕਰੀ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਕਰੀ ਮੰਡੀਆਂ ਬਾਰੇ ਨੌਲੇਜ ਦੇ ਰਹੇ ਸੀ ਬਾਈ ਜੀ। ਜਿਹੜੀ ਵੀਰਵਾਰ ਨੂੰ ਮੰਡੀ ਲੱਗਣੀ ਹੈ, ਉਹ ਮੌੜ ਮੰਡੀ ਮੇਨ ਚੌਂਕ ਦੇ ਵਿੱਚ, ਜਿੱਥੇ ਮੱਝਾਂ ਦੀ ਮੰਡੀ ਲੱਗਦੀ ਸੀ, ਉਸ ਗਰਾਊਂਡ ਦੇ ਵਿੱਚ ਹਰ ਵੀਰਵਾਰ ਨੂੰ ਬੱਕਰੀ ਮੇਲਾ ਭਰਿਆ ਕਰੂ। ਛਾਂ ਦਾ, ਚਾਹ ਦਾ, ਪਾਣੀ ਦਾ, ਲੰਗਰ ਦਾ ਸਾਰਾ ਪ੍ਰਬੰਧ ਠੇਕੇਦਾਰ ਵੀਰ ਕਰਨਗੇ। ਤੇ ਸ਼ੁੱਕਰਵਾਰ ਦਿਨ, ਸ਼ੁੱਕਰਵਾਰ ਨੂੰ ਸ਼ਹਿਰ ਨਾਭਾ ਵਿਖੇ ਉੱਥੇ ਬੱਕਰੀ ਮੇਲਾ ਭਰਿਆ ਕਰੂਗਾ। ਉੱਥੇ ਵੀ ਛਾਂ ਦਾ, ਚਾਹ ਦਾ, ਪਾਣੀ ਦਾ, ਲੰਗਰ ਦਾ ਉੱਥੇ ਵੀ ਸਾਰਾ ਪ੍ਰਬੰਧ ਹੋਇਆ ਕਰੂ। ਜਿਹੜੇ ਵਪਾਰੀ ਵੀਰ ਡਰ ਰਹੇ ਹੈ ਵੀ 10,000 ਦਾ 4% ਦੇ ਹਿਸਾਬ ਨਾਲ ਸਾਡਾ 400 ਰੁਪਈਆ ਪਰਚੀ ਲੱਗੂਗੀ, ਉਹ ਵੀ ਪਰਚੀ ਵਾਲਾ ਸਾਰਾ ਰੌਲਾ ਨਿਬੜ ਚੁੱਕਿਆ। 100 ਰੁਪਈਏ ਨਗ, 100 ਰੁਪਈਏ ਪਰਚੀ, 100 ਉੱਧਰੋਂ, 100 ਉੱਧਰੋਂ, ਉਸ ਤੇ ਨਿਬੜਿਆ ਹੋਇਆ ਤੇ 10 ਰੁਪਈਏ ਜਿਹੜੀ ਐਂਟਰੀ ਪਰਚੀ ਹੈ ਉਹ ਲੱਗਿਆ ਕਰੂਗੀ। ਤੇ ਦਿਨ ਐਤਵਾਰ ਨੂੰ ਗੁਲਾਬ ਸਿੰਘ ਸਿੱਧੂ ਬੱਕਰੀ ਮੇਲਾ ਪਿੰਡ ਭਾਗੀ ਬਾਂਦਰ ਉੱਥੇ ਭਰਿਆ ਕਰੂਗਾ। ਉੱਥੇ ਵੀ ਸਾਰੇ ਵਪਾਰੀ ਵੀਰਾਂ ਨੇ ਹੁੰਬ ਹੁਮਾ ਕੇ ਪਹੁੰਚਣਾ। ਧੰਨਵਾਦ ਜੀ।